ਦੋਸਤੋ, ਲਓ ਜੀ, ਦਹੀਂ ਭੱਲੇ ਸਾਰੇ ਰਗੜ ਰਹੇ ਨੇ, ਸਾਰੇ ਰਗੜ ਰਹੇ ਨੇ, ਸਾਰੇ ਰਗੜ ਰਹੇ ਨੇ। ਦੇਖੋ ਜੀ, ਦੇਖੋ ਜੀ, ਦਹੀਂ ਭੱਲੇ ਪਲੇਟਾਂ ਭਰ ਭਰ ਕੇ। ਦੇਖੋ ਜੀ, ਕਿਵੇਂ ਲੱਗੇ ਨੇ ਬਣਾਏ ਹੋਏ ਸਾਡੇ ਦਹੀਂ ਭੱਲੇ?
बहुत ही टेस्टी है।
ਬਹੁਤ ਟੇਸਟੀ ਹੈ। ਮੰਮੀ, ਕਿਵੇਂ ਲੱਗੇ ਨੇ?
ਸਵਾਦ ਹੈ।
ਸਵਾਦ ਹੈ ਕੈਸਨ। ਹੈਲੋ ਦੋਸਤੋ, ਗੁੱਡ ਮਾਰਨਿੰਗ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ ਮਿੱਤਰੋ, ਹੁਣ ਬਣ ਜਾ ਰਹੇ ਨੇ ਤੇ ਪਰੌਂਠੇ, ਨਾਲ ਹੈਗਾ ਔਲੇ ਦਾ ਅਚਾਰ, ਨਾਲੇ ਪਰੌਂਠੇ, ਨਾਲੇ ਚਾय ਕੇ ਸਾਥ ਖਾਏਂਗੇ ਦੋਸਤੋ। ਤੁਸੀਂ ਵੀ ਖਾਓ, ਅਸੀਂ ਵੀ ਖਾਵਾਂਗੇ। ਲਓ ਜੀ, ਮਿਆਂਕ ਨਾਲ ਨਾਲ ਮਿਲੋ, ਮਿਆਂਕ ਨਾਲ ਨਾਲ, ਆਏ ਹਾਏ, ਮਿਆਂਕ ਨਾਲ ਨਾਲ ਮਿਲੋ ਬਈ, ਮਿਆਂਕ ਨਾਲ ਨਾਲ। ਲਓ ਜੀ, ਪੋਜ ਬਣਾ ਕੇ ਕਰ ਰਿਹਾ ਕੰਮ। ਠੀਕ ਹੈ ਦੋਸਤੋ, ਚਲੋ ਜੀ, ਤੇ ਹੁਣ ਅਸੀਂ ਨੇ ਨਾ ਇੱਧਰਲੇ ਕਮਰੇ ਦੀ ਡੈਕੋ ਕਰਾਂਗੇ ਅਸੀਂ ਥੋੜੇ ਦਿਨਾਂ ਬਾਅਦ, ਕੁਝ ਟਾਈਮ ਬਾਅਦ। ਜਿਹੜਾ ਆਹ ਕਮਰਾ ਨਾ ਸਾਡਾ, ਇਹ ਸਾਰਾ ਕਮਰਾ ਤੋੜ ਫੋੜ ਕਰਕੇ ਅਸੀਂ ਇਹਦਾ ਥੋੜਾ ਜਿਹਾ ਨਵਾਂ ਹੀ ਲੁੱਕ ਦੇਵਾਂਗੇ, ਕਿਉਂਕਿ ਇਹ ਥੋੜਾ ਜਿਹਾ ਪੁਰਾਣੇ ਟਾਈਪ ਦਾ ਲੱਗਦਾ ਸਾਨੂੰ।
बैड तुम्हारे सिर पर रखेंगे।
ਤੇ ਉਹ ਸਾਰਾ ਕੱਟ ਵੱਟ ਕੇ ਤੇ ਇੱਧਰ ਪੂਜਾ ਰੂਮ ਬਣੂਗਾ। ਫਿਰ ਇੱਧਰ ਸ਼ਾਇਦ ਅਸੀਂ ਗੱਡੀ ਖੜਾਉਣ ਦਾ ਕੰਮ ਕਰ ਸਕਦੇ ਹਾਂ। ਪਹਿਲਾਂ ਅਸੀਂ ਦੇਖਾਂਗੇ ਕਿਵੇਂ ਕਰਨਾ, ਪਲਾਨਿੰਗ ਦੇਖਦੇ ਹਾਂ, ਰਾਏ ਮਸ਼ਵਰਾ ਕਰਕੇ ਫਿਰ ਦੇਖਦੇ ਹਾਂ ਕੀ ਬਣੂਗਾ। ਆਹ ਪੋਰਸ਼ਨ ਸਾਰਾ ਢਾਣਾ ਪਊਗਾ। ਆਹ ਢਾਹ ਕੇ ਦੁਬਾਰਾ ਟਾਈਲਾਂ ਟੂਲਾਂ ਜੀਆਂ ਸਾਰੀਆਂ ਆਪਣੀਆਂ ਬੇਕਾਰ ਗਈਆਂ। ਚਲੋ ਕੋਈ ਗੱਲ ਨਹੀਂ। ਤੇ
मना करते करते नहीं लगाई थी तुमने।
ਲਓ ਜੀ, ਕੋਈ ਗੱਲ ਨਹੀਂ, ਚਲੋ ਸਾਲ ਆਪਾਂ ਨੇ ਕੰਮ ਲੈ ਲਿਆ ਟਾਈਲਾਂ ਦਾ, ਤੇ ਉਹ ਸਾਰਾ ਆਪਾਂ ਭੰਨ ਤੋੜ ਕਰਕੇ ਕੁਛ ਨਾ ਕੁਛ ਕਰਾਂਗੇ, ਜੋ ਕਿ ਆਪਣੀ ਜਿਹੜੀ ਗੱਡੀ ਆ ਆਪਣੀ ਅੰਦਰ ਲੱਗ ਜਾਇਆ ਕਰੇ ਐਵੇਂ, ਤੇ ਐਵੇਂ ਜਾ ਕੇ ਐਂ ਘੁੰਮ ਕੇ ਐਂ ਵਗ ਜਾ। ਠੀਕ ਹੈ ਦੋਸਤੋ, ਜੋ ਵੀ ਹੋਊਗਾ ਦੇਖਾਂਗੇ ਪਹਿਲਾਂ ਤਾਂ, ਫਿਰ ਸਾਨੂੰ ਤੁਸੀਂ ਰਾਏ ਮਸ਼ਵਰਾ ਦਿਓ ਕਿਵੇਂ ਕਰਨਾ ਹੈ। ਤਾਂ ਅਸੀਂ ਥੋੜਾ ਜਿਹਾ ਕੰਮ ਕਰਾਂਗੇ ਥੋੜਾ ਜਿਹਾ ਮਕਾਨ ਦਾ ਆਪਣਾ। ਤੇ ਚਲੋ ਜੀ ਦੋਸਤੋ, ਠੀਕ ਆ, ਮਿਲਦੇ ਆ ਫਿਰ, ਸਾਡੇ ਨਾਲ ਬਣੇ ਰਹੋ। ਮੈਂ ਚਾਹ ਪਾਣੀ ਪੀ ਲਾਂ। ਤੇ ਲਓ ਜੀ, ਮਿਲਦੇ ਆ ਫਿਰ ਆਪਾਂ ਚਾਹ ਪਾਣੀ ਪੀ ਕੇ ਚੱਲਦੇ ਆ ਸ਼ਾਪ ਤੇ। ਹੈਲੋ ਦੋਸਤੋ, ਲਓ ਜੀ ਆ ਗਏ ਅਸੀਂ ਘਰੇ, ਜੋ ਕਿ ਰਵਿਤਾ ਰਾਣੀ ਕਹਿੰਦੀ ਆ ਮੈਨੇ ਪਤਾ ਨਹੀਂ ਕੀ ਬਣਾਇਆ, ਸਮਝ ਤੋਂ ਕੀ ਬਣਾਇਆ ਇਹ? ਕੀ ਹੈ? ਕੀ ਬਣਾਇਆ?
दही बड़े।
ਦਹੀਂ ਵੱਡੇ ਬੜੇ, ਦਹੀਂ ਬੜੇ ਬਣਾਏ ਨੇ ਦੋਸਤੋ। ਤਾਂ ਹੀ ਮੇਰੇ ਤੋਂ ਇਹਨਾਂ ਨੇ ਮੰਗਾਈਆਂ ਨੇ ਸਮੋਸੇ ਵਾਲੀ ਚਟਣੀ ਪਲੱਸ ਦਹੀਂ ਮੰਗਾਈ ਆ ਦੋਸਤੋ, ਦਹੀਂ ਮੰਗਾਈ ਆ, ਨਾਲੇ ਮੰਗਾਏ ਨਾ ਪਪੀਤਾ, ਨਾਲੇ ਕੇਲੇ, ਨਾਲੇ ਮੂਲੀ, ਨਾਲੇ ਚੁਕੰਦਰ। ਲਓ ਜੀ ਦੋਸਤੋ, ਦਹੀਂ ਬੜੇ ਬਣਾਏ ਨੇ ਬੜੇ, ਨਾਲੇ ਮੱਠੀਆਂ, ਆਏ ਹਾਏ ਹਾਏ ਮੱਠੀਆਂ ਆ ਗਈ ਆ। ਲਓ ਜੀ, ਓਏ ਹੋਏ ਹੋਏ ਹੋਏ, ਹਰੀ ਚਟਣੀ, ਬੱਲੇ ਬੱਲੇ, ਦਹੀਂ ਭੱਲੇ, ਦਹੀਂ ਭੱਲੇ, ਬੱਲੇ ਬੱਲੇ। ਓਏ ਹੋਏ ਹੋਏ ਹੋਏ, ਆ ਕੀ ਆ? ਪਾਣੀ ਚ ਚੀਨੀ ਪਾਈ ਹੋਈ ਆ।
ਚੀਨੀ ਵੀ ਪਊਗੀ ਇਹਦੇ ਦਹੀਂ ਭੱਲਿਆਂ 'ਚ। ਲਓ ਜੀ ਦੋਸਤੋ, ਚੀਨੀ ਵੀ ਡਲੇਗੀ। ਲੈ ਲੈ ਲਾਈਟ ਬਾਲੀ, ਇਹ ਸੋਹਣੀ ਸੋਹਣੀ ਜਿਹੀ ਲਾਈਟ ਬਾਲ ਦੇ। ਓ ਜਗਮਗ ਜਗ, ਹੁਣ ਸੋਹਣਾ ਸੋਹਣਾ ਜਿਹਾ ਚੀਜ਼ਾਂ ਹੀ ਦਿਖਣਗੀਆਂ, ਤਾਂ ਕਰਕੇ ਅਸੀਂ ਲਾਈਟ ਬਾਲ ਦੇਣਾ। ਲਓ ਜੀ, ਇਹ ਹੋਮਮੇਡ ਹੈ ਦਹੀਂ?
हाँ जी।
ਘਰੇਲੂ। ਓਏ ਹੋਏ ਹੋਏ, ਘਰੇਲੂ ਦਹੀਂ ਹੈ, ਘਰੇਲੂ। ਓਏ ਹੋਏ, ਖੱਟੀ ਤਾਂ ਨਹੀਂ ਹੋਈ? ਖਰਾਬ ਤਾਂ ਨਹੀਂ ਹੋਈ? ਲਓ ਜੀ, ਕੌਣ ਆ ਗਿਆ ਭਾਈ? ਸੋਨੀ, ਨੈਣਸੀ, ਦਰਵਾਜ਼ਾ ਖੋਲੋ, ਦਰਵਾਜ਼ਾ ਖੋਲ ਕੇ ਆ। ਲਓ ਜੀ ਮਿੱਤਰੋ, ਆਏ ਹਾਏ, ਦਹੀਂ ਭੱਲੇ ਬਣ ਗਏ, ਦਹੀਂ ਬੜਾ, ਦਹੀਂ ਭੱਲਾ। ਲਓ ਜੀ ਦੋਸਤੋ, ਦਹੀਂ।
ਗੱਡੀ ਚਲਾਉਂਦੇ ਠੰਡ ਇੰਨੀ ਹੈ ਵੀਰ ਜੀ, ਗੱਡੀ ਚਲਾਉਂਦੇ ਚਲਾਉਂਦੇ ਫਿਰ ਵੀ ਬਰਫ਼ ਜੰਮ ਗਈ ਹੈ ਤੇ ਗੱਡੀ 'ਚ।
ਗੱਡੀ ਤੇ ਬਰਫ਼ ਜੰਮ ਗਈ, ਇੰਨੀ ਠਾਰੀ ਹੋਈ ਪਈ ਆ। ਫੈਸ਼ਨ ਦੇ ਦੌਰ ਤੇ ਗਰੰਟੀ ਨਾ ਲੈ ਜਾਈਏ ਕਿਸੇ ਚੀਜ਼ ਦੀ। ਲਓ ਜੀ ਮਿੱਤਰੋ, ਬਹੁਤ ਠੰਡ ਹੈ, इस बात का घमंड है, हैं? ठंड है, किस बात का घमंड है? इधर ਮੂਲੀ ਚੀਰ, ਨਾਲੇ ਚੁਕੰਦਰ, ਚੁਕੰਦਰ ਕੇ ਟੋਟੇ ਕਰਨੇ ਬਰੀਕ ਬਰੀਕ, ਤੇ ਮੂਲੀ ਦੇ ਵੀ ਸਲਾਦ ਉਵੇਂ ਚੀਰਨੇ ਜਿਵੇਂ ਆਪਾਂ ਉਹ ਨਹੀਂ ਗੇਰਦੇ ਹੁੰਦੇ, ਪਤਾ?
वो
ਬਰੀਕ ਕੱਦੂਕਸ ਨਹੀਂ, ਬਰੀਕ ਬਰੀਕ ਚੀਰਦੇ ਹੁੰਦੇ ਨੇ, ਐਂ ਕਰਕੇ ਪੀਸ ਕੱਟ ਕੇ ਫਿਰ ਉਹਦੇ ਵੀ ਐਂ ਬਰੀਕ ਬਰੀਕ ਲੰਮੇ ਲੰਮੇ, ਜਿਵੇਂ ਸਲਾਦ। ਖਾਇਆ ਕਦੇ ਦਹੀਂ ਭੱਲੇ?
हाँ, तो वो भी तो कद्दूकस करके ही गेरते हैं।
ਕੱਦੂਕਸ ਥੋੜ੍ਹੀ ਗੇਰਦੇ ਨੇ ਕਰਕੇ। ਦੇਖ ਲਓ ਮਿੱਤਰੋ, ਪਤਾ ਹੈ ਨਹੀਂ ਖਾਣ ਖਾਣ ਦਾ ਪਤਾ ਇਹਨਾਂ ਨੂੰ, ਕੰਮ ਕਰਨ ਦਾ ਕੰਮ ਨਹੀਂ ਆਉਂਦਾ ਇਹਨਾਂ ਨੂੰ ਇੱਕ ਪੈਸੇ ਦਾ ਵੀ, ਇੱਕ ਪੈਸੇ ਦਾ ਵੀ। ਲਓ ਜੀ ਦੋਸਤੋ, ਚਲੋ ਮੈਂ ਸਿਖਾ ਦਿੰਦਾ ਇਹਨਾਂ ਨੂੰ, ਕਦੇ ਕੰਮ ਆ ਜੂਗਾ ਇਹਨਾਂ ਦੇ। ਠੀਕ ਹੈ ਦੋਸਤੋ, ਪਹਿਲਾਂ ਤਾਂ ਚੀਰਨਾ ਇਹ ਚੌਰਸ, ਜਿਵੇਂ ਮੂਲੀ ਚੀਰਦੇ ਆ ਐਵੇਂ ਚੌਰਸ, ਫਿਰ ਪਤਲੇ ਪਤਲੇ ਚੀਰਨੇ ਨੇ, ਫਿਰ ਉਹਦੇ ਵਿੱਚੋਂ ਬਰੀਕ ਬਰੀਕ ਜੇ ਟੋਟੇ ਟੋਟੇ ਕਰਨੇ ਹੁੰਦੇ ਨੇ, ਲੰਮੇ ਲੰਮੇ ਜੇ, ਬਰੀਕ ਬਰੀਕ ਜੇ। ਤੈਨੂੰ ਪਤਾ ਏ? ਪਤਾ ਨਹੀਂ ਤੈਨੂੰ ਵੀ?
ਨਾ।
ਪੱਕੀ ਗੱਲ ਆ? ਲਓ ਜੀ, ਇਹਨੂੰ ਵੀ ਨਹੀਂ ਪਤਾ। ਚਲੋ ਮੈਂ ਇਹਨਾਂ ਨੂੰ ਸਿਖਾ ਦਿੰਦਾ, ਗੱਲ ਕੋਈ ਵੱਡੀ ਨਹੀਂ ਹੈਗੀ, ਮੈਨੂੰ ਸਾਰਾ ਕੁਛ ਆਉਂਦਾ ਏ। ਇਹਨਾਂ ਨੂੰ ਮੈਂ ਹੀ ਸਿਖਾਏ ਨੇ ਦਹੀਂ ਭੱਲੇ ਵੀ ਬਣਾਉਣੇ, ਦਹੀਂ ਭੱਲੇ ਵੀ ਮੈਂ ਹੀ ਸਿਖਾਏ ਨੇ। ਦੇਖੋ ਦੋਸਤੋ, ਸਾਰਾ ਸਮਾਨ ਦੇਖ ਲਓ, ਲੈ ਕੇ ਆਏ ਆ। ਲਓ ਜੀ, ਆ ਗਿਆ ਨੋਨੀ, ਆ ਗਿਆ ਬਈ, ਗੱਲ ਕਰੋ ਨੋਨੀ ਨਾਲ। ਨੋਨੀ, ਕੀ ਹਾਲ ਆ? ਹੈਂ? ਕੀ ਆ? ਲਓ ਜੀ, ਨੋਨੀ ਨਾਲ ਗੱਲ ਕਰੋ ਬਾਈ। ਇਹ ਆ ਦੇਖ ਲਓ, ਅੱਜ ਨਾ ਦਰਵਾਜ਼ਾ ਖੋਲ੍ਹ ਕੇ ਛੱਡ ਗਈ ਇਹ ਸੋਹਣੀ, ਤੇ ਉਹ ਤੋਂ ਬਾਅਦ ਇਹ ਉਹ ਗਲੀ 'ਚ ਮਿਲਿਆ ਦੋਸਤੋ, ਗਲੀ 'ਚ, ਗਲੀ 'ਚ ਵਗ ਗਿਆ ਸੀ ਨੋਨੀ, ਉਹ ਉੱਥੋਂ ਲੱਭ ਕੇ ਲੈ ਕੇ ਆਏ ਆ ਇਹਨੂੰ। ਓਏ ਨੋਨੀ, ਆਹ ਦੇਖ ਲਓ ਕਿਵੇਂ ਕਰਦਾ ਇਹ ਨੋਨੀ, ਇਹ ਨੋਨੀ। ਚਲੋ ਦੋਸਤੋ, ਕੋਈ ਗੱਲ ਨਹੀਂ, ਮਿਲਦੇ ਆ ਫਿਰ ਆਪਾਂ। ਇਹਨਾਂ ਨੂੰ ਮੈਂ ਸਿਖਾਦਾ ਕਿਵੇਂ ਕਟਿੰਗ ਕਰੀਦੀ ਆ ਚਾਕੂ ਉਹਦੇ ਨਾਲ, ਕੀ ਨਾਮ ਆ?
अब ऐसे करने हैं ना?
ਹਾਂ, ਬਰੀਕ ਕਰ ਲੈ, ਮੈਂ ਕਰਕੇ ਦਿਖਾਣਾ ਤੈਨੂੰ ਫਿਰ।
फिर ऐसे ऐसे।
ਹਾਂ, ਐਸੇ ਐਸੇ, ਬਰੀਕ ਬਰੀਕ, ਹਾਂ, ਬਰੀਕ ਬਰੀਕ, ਐਸੇ ਐਸੇ, ਹਾਂ।
ऐसे ऐसे ਐਵੇਂ सिखा देते हैं हम, देख ले, 2 मिनटों में सिखा दिया। देख लो दोस्तों, ਜਿਹਨੇ ਸਿੱਖਣਾ ਹੈ ਆਪਣੇ ਲਵੇ ਕਲਾਸ ਲਾ ਸਕਦਾ, ਮੈਂ ਤੁਹਾਨੂੰ ਸਿਖਾ ਦੂੰਗਾ ਦਹੀਂ ਭੱਲੇ ਕਿਵੇਂ ਬਣਾਈਦੇ ਨੇ, ਕਿਵੇਂ ਖਾਈਦੇ ਨੇ। ਠੀਕ ਹੈ ਦੋਸਤੋ, ਚਲੋ ਜੀ ਬਣ ਜਾਣ ਦਿਓ, ਮੈਂ ਤੁਹਾਨੂੰ ਜ਼ਰੂਰ ਦਹੀਂ ਭੱਲੇ ਦਿਖਾਊਂਗਾ। ਹਜੇ ਤਿਆਰੀ ਹੋ ਰਹੀ ਹੈ ਦਹੀਂ ਭੱਲੇ ਦੀ। ਪਹਿਲਾਂ ਤਾਂ ਆਪਣੀ ਦਹੀਂ ਨੂੰ ਤੁਸੀਂ ਉਹ ਕਰ ਲਓ, ਕੀ ਕਹਿੰਦੇ ਹੁੰਦੇ ਨੇ, ਘੋਲ ਲਓ। ਫਿਰ ਚੀਨੀ ਆ ਪਾਣੀ 'ਚ ਪਾ ਕੇ ਇਹਨੂੰ ਵੀ ਘੋਲ ਲਓ, ਫਿਰ ਖੱਟਾ ਮਿੱਠਾ ਪਾਣੀ ਹੋ ਜਾਊਗਾ। ਫਿਰ ਆਪਣਾ ਇਹਦੇ 'ਚ ਧਨੀਆ ਧੁਨੀਆ ਮਿਰਚਾਂ ਹਰੀਆਂ ਪਾ ਪਾ ਕੇ ਇਹਨੂੰ ਮਿਕਸੀ 'ਚ ਉਹ ਕਰ ਲਓ। ਠੀਕ ਆ ਦੋਸਤੋ, ਤੇ ਉਹ ਤੋਂ ਬਾਅਦ ਆਹ ਦਹੀਂ ਭੱਲੇ ਨੇ ਜਿਹੜੇ ਦਾਲ ਦੇ ਬਣੇ ਹੋਏ ਨੇ, ਇਹ ਮੂੰਗ ਦੀ ਦਾਲ ਦੇ ਬਣੇ ਹੋਏ ਨੇ। ਤੇ ਮੱਠੀਆਂ ਮੁੱਲ ਦੀਆਂ ਲਿਆਉਣੀਆਂ ਪੈਣਗੀਆਂ ਤੁਹਾਨੂੰ, ਤੇ ਮੁੱਲ ਦੇ ਹੀ ਲਿਆਉਣਾ ਪਊਗਾ ਤੁਹਾਨੂੰ। ਚੁਕੰਦਰ ਮੁੱਲ ਦੇ ਤੁਹਾਨੂੰ ਲੈਣੇ ਪੈਣੇ। ਲਓ ਜੀ ਦੇਖੋ ਜੀ, ਇਹਨੇ ਕੱਲ੍ਹ ਦਾ ਫੌਜੀ ਵਾਲੀ ਵਰਦੀ ਪਾਈ ਹੋਈ ਆ, ਕੱਲ੍ਹ ਦੀ ਫੌਜੀ ਵਾਲੀ ਵਰਦੀ ਪਾਈ ਹੋਈ ਆ। ਚਲੋ ਕੋਈ ਗੱਲ ਨਹੀਂ। ਆ ਲਓ ਜੀ, ਰਵਿਤਾ ਰਾਣੀ ਨੇ ਦਹੀਂ 'ਚ ਮਿੱਠਾ ਗੇਰਤਾ। ਤੇ ਦੇਖੋ ਜੀ ਸਵਾਦ ਬਣਨਗੇ ਦਹੀਂ ਭੱਲੇ। ਜੋ ਵੀ ਆ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ ਜੀ। ਦੋਸਤੋ, ਪਲੇਟ ਆਪਣੀ ਸਜ ਧਜ ਕੇ ਤਿਆਰ ਹੋਣੇ ਵਾਲੀ ਆ। ਦੇਖੋ ਜੀ, ਪਹਿਲਾਂ ਤਾਂ ਪਾ ਲਈਆਂ ਮੱਠੀਆਂ। ਲਓ ਜੀ, ਮੱਠੀਆਂ ਪਾਈਆਂ ਨੇ ਪਹਿਲਾਂ, ਫੇਰ ਪਾਏ ਨੇ ਦਹੀਂ, ਆਹ ਭੱਲੇ। ਲਓ ਜੀ, ਭੱਲੇ ਪਾਏ ਨੇ ਦੋਸਤੋ, ਵੈਲ ਡਨ, ਵੈਲ ਡਨ। ਲਓ ਜੀ ਮਿੱਤਰੋ, ਹੋਰ ਕੀ ਪਾਊਗਾ ਹੁਣ? ਚਮਚ। ਲਓ ਜੀ ਮਿੱਤਰੋ, ਚਮਚ ਤੇ ਹਰੀ ਚਟਣੀ। ਓਏ ਹੋਏ ਹੋਏ ਹੋਏ, ਸਵਾਦਿਸ਼ਟ। ਲਓ ਜੀ ਮਿੱਤਰੋ, ਹੁਣ ਇਹਦੇ ਤੇ ਦਹੀਂ ਪੈ ਰਹੀ ਆ। ਲਓ ਜੀ ਦਹੀਂ ਚੱਕੋ ਦੋਸਤੋ, ਦਹੀਂ ਭੱਲੇ ਤਿਆਰ ਬਰ ਤਿਆਰ ਹੋ ਰਹੇ ਨੇ। ਦਹੀਂਓ ਦਹੀਂ, ਦਹੀਂਓ ਦਹੀਂ। ਲਓ ਜੀ ਮਿੱਤਰੋ, ਦਹੀਂ ਦਹੀਂ। ਲਓ ਜੀ, ਲੋਕ ਪਲੇਟ ਲੈ ਕੇ ਆਉਂਦੇ ਨੇ, ਮਯੰਕ ਰਾਣਾ ਲੈ ਕੇ ਆਇਆ ਏ, ਬਾਲਟੀ ਲੈ ਆਇਆ ਦੋਸਤੋ। ਬਾਲਟੀ 'ਚ ਖਾਏਗਾ ਤੁਮ? ਹੈਂ ਓਏ, ਬਾਲਟੀ 'ਚ ਖਾਏਗਾ ਪੁੱਤ? ਲਓ ਜੀ, ਸਵਾਦਿਸ਼ਟ, ਬੱਲੇ ਬੱਲੇ। ਲਓ ਜੀ, ਸਲਾਦ ਗੇਰਿਆ ਜਾਊਗਾ ਹੁਣ ਇਹਦੇ। ਸਵਾਦ, ਸਵਾਦ, ਬਹੁਤ ਹੀ ਸਵਾਦ ਬਣੂਗਾ ਦਹੀਂ ਭੱਲਾ। ਲਓ ਜੀ, ਇਹਦੇ ਮਸਾਲਾ ਗੇਰਿਆ ਜਾ ਰਿਹਾ ਹੈ, ਚਾਟ ਮਸਾਲਾ ਤੇ ਮਿਰਚਾਂ। ਦੇਖੋ ਚਾਟ, ਹਾਂ, ਚਾਟ ਮਸਾਲਾ। ਓਏ ਹੋਏ ਹੋਏ ਹੋਏ। ਲਓ ਜੀ, ਤੁਹਾਡੇ ਮੂੰਹ 'ਚ ਆ ਗਿਆ ਹੋਊਗਾ ਪਾਣੀ, ਮੇਰੇ ਮੂੰਹ 'ਚ ਵੀ ਆ ਰਿਹਾ ਪਾਣੀ। ਬਾਹਲੀ ਟੇਸਟੀ, ਬਾਹਲੀ ਟੇਸਟੀ। ਲਓ ਜੀ, ਸਲਾਦ ਚੀਰਿਆ ਜਾ ਰਿਹਾ ਏ। ਹਜੇ ਤੱਕ 2 ਦਿਨ ਹੋ ਗਏ ਨੇ ਸਲਾਦ ਚੀਰਦਿਆਂ ਨੂੰ, ਸਲਾਦ ਘੱਟ ਚੀਰਿਆ ਏ। ਲਓ ਜੀ, ਪਲੇਟ ਤਿਆਰ ਬਰ ਤਿਆਰ, ਰਵਿਤਾ ਰਾਣੀ ਨੇ ਬਣਾਤੀ ਹੈ ਪਲੇਟ ਤਿਆਰ।
ਲਓ ਜੀ ਮਿੱਤਰੋ, ਵੀਡੀਓ ਬਣਾਉਣੀ ਹੈ ਕਿ ਖਾਣੀ ਆ? ਹੈ?
खा लो तुम, वीडियो तो बनती रहेगी जब बनेगी।
ਦੱਸ, ਤੂੰ ਦੱਸ, ਮੈਂ ਤਾਂ ਬਣਾਉਂਗਾ ਵੀਡੀਓ।
बनाओगे तो बनेगी फिर।
ਚਲੋ ਦੋਸਤੋ, ਵੀਡੀਓ ਬਣਾ ਕੇ ਮਿਲਦੇ ਆ ਤੁਹਾਨੂੰ, ਠੀਕ ਆ? ਸਾਡੇ ਨਾਲ ਬਣੇ ਰਹੋ, ਫਿਰ ਤੁਹਾਨੂੰ ਖਵਾਵਾਂਗੇ ਵੀ, ਠੀਕ ਆ ਮਿੱਤਰੋ? ਸਾਡੇ ਨਾਲ ਬਣੇ ਰਹੋ। ਚਾਟ ਭੱਲੇ ਬਣ ਰਹੇ ਨੇ, ਕਰਾਰੀ ਚਾਟ, ਭੱਲਿਆਂ ਵਾਲੀ ਚਾਟ, ਚਾਟ ਹੀ ਚਾਟ, ਠੀਕ ਆ ਦੋਸਤੋ? ਸਾਡੇ ਨਾਲ ਬਣੇ ਰਹੋ ਤੁਸੀਂ। ਪੂਰੀਆਂ ਤਿਆਰ ਬਰ ਤਿਆਰ ਹੋ ਰਹੀਆਂ ਨੇ। ਦੇਖੋ ਜੀ, ਰਵਿਤਾ ਰਾਣੀ ਕਰ ਰਹੀ ਹੈ। ਖਾਸੀਆਂ ਪਲੇਟਾਂ ਤਿਆਰ ਹੋ ਜਾਣਗੀਆਂ, ਮੈਂ ਤੁਹਾਨੂੰ ਦਿਖਾਊਂਗਾ ਫਿਰ, ਠੀਕ ਆ? ਸਾਡੇ ਨਾਲ ਬਣੇ ਰਹੋ ਤੁਸੀਂ। ਲਓ ਜੀ ਮਿੱਤਰੋ, ਤਿਆਰ ਬਰ ਤਿਆਰ ਹੋ ਗਏ ਆ। ਦੇਖੋ ਜੀ, ਪੂਰੇ ਓਕੇ ਦੀ ਰਿਪੋਰਟ ਆ। ਪਲੇਟਾਂ ਹੀ ਪਲੇਟਾਂ ਸਜ ਗਈਆਂ ਨੇ। ਦੇਖੋ ਦੋਸਤੋ, ਪਲੇਟ ਦੇਖੋ ਤੁਸੀਂ, ਵਾਓ, ਵੈਲ ਡਨ, ਵੈਲ ਡਨ। ਅਸੀਂ ਹੁਣ ਵੀਡੀਓ ਬਣਾਵਾਂਗੇ, ਤੁਹਾਨੂੰ ਵੀ ਖਵਾਵਾਂਗੇ। ਦੇਖੋ ਦੋਸਤੋ, ਬਹੁਤ ਵਧੀਆ ਬਣਿਆ ਨੇ ਦਹੀਂ ਭੱਲੇ। ਦੋਸਤੋ, ਲਓ ਜੀ, ਦਹੀਂ ਭੱਲੇ ਸਾਰੇ ਰਗੜ ਰਹੇ ਨੇ, ਸਾਰੇ ਰਗੜ ਰਹੇ ਨੇ, ਸਾਰੇ ਰਗੜ ਰਹੇ ਨੇ। ਦੇਖੋ ਜੀ, ਦੇਖੋ ਜੀ, ਦਹੀਂ ਭੱਲੇ ਪਲੇਟਾਂ ਭਰ ਭਰ ਕੇ। ਦੇਖੋ ਜੀ, ਕਿਵੇਂ ਲੱਗੇ ਨੇ ਬਣਾਏ ਹੋਏ ਸਾਡੇ ਦਹੀਂ ਭੱਲੇ?
बहुत ही टेस्टी है।
ਬਹੁਤ ਟੇਸਟੀ ਹੈ। ਮੰਮੀ, ਕਿਵੇਂ ਲੱਗੇ ਨੇ?
ਸਵਾਦ ਹੈ।
ਸਵਾਦ ਹੈ। ਕੈਸਨ ਲਗੇ ਹੈ?
बहुत ही है।
ਕਿਵੇਂ ਲੱਗੇ ਨੇ?
Full crunchy, full spicy.
ਕੈਸੇ ਲਗੇ ਹੈ?
मैंने तो खाई नहीं।
ਖਾਏ ਹੀ ਨਹੀਂ, ਮੋਏ ਮੋਏ ਹੋ ਗਏ।
अभी खाऊंगी।
ਲਓ ਜੀ, ਮੇਰੀ ਪਲੇਟ ਹੈ, ਤੁਸੀਂ ਖਾਓ, ਮੈਂ ਵੀ ਖਾਣਾ ਹੈ। ਦੇਖੋ ਦੋਸਤੋ, ਦਹੀਂ ਭੱਲੇ ਬਹੁਤ ਟੇਸਟੀ ਬਣੇ ਨੇ, ਬਹੁਤ ਵਧੀਆ ਹੋਮਮੇਡ ਦਹੀਂ ਭੱਲੇ ਨੇ, ਸਾਡੇ ਆਪਦੇ ਦਹੀਂ ਭੱਲੇ ਨੇ ਬਣਾਏ ਹੋਏ ਦੋਸਤੋ।
ਦਿਲ ਕੱਟਣਾ।
बहुत टेस्टी है।
ਬਹੁਤ ਟੇਸਟੀ ਨੇ। ਤੇ ਲਓ ਜੀ ਮਿੱਤਰੋ, ਚਲੋ ਫਿਰ ਬਾਏ ਬਾਏ ਕਰੋ ਸਾਰੇ, ਕਰੋ ਬਾਏ ਬਾਏ। ਜੈ ਹਿੰਦ ਕਰੋ, ਜੈ ਹਿੰਦ।
जय हिंद।
ਅਗਲੇ ਬਲੌਗ 'ਚ ਮਿਲਦੇ ਆ, ਠੀਕ ਆ ਦੋਸਤੋ? ਸਾਡੇ ਨਾਲ ਬਣੇ ਰਹੋ। ਓਕੇ ਜੀ।